ਨਹੀਂ, ਆਹੋ, ਹਾਂਜੀ, ਉਹ ਮੋਗੇ ਬੈਠਾ ਵਾ, ਪਰ ਹਨਾ ਉਹ ਜਿਹੜੀ ਦਵਾਈ ਲਾਉਂਦੇ ਆ, ਉਹ ਲੇਪ ਜਿਹਾ ਲਾਉਂਦੇ ਆ, ਉਹ ਮਤਲਬ ਕਈਆਂ ਦੀ ਕੰਪਲੇਂਟ ਆਈ ਆ ਵੀ ਉਹ ਨਾ ਅੱਖਾਂ ਤੇ ਅਸਰ ਪਿਆ ਵਾ।
ਕੰਪਲੀਟ ਅੱਖਾਂ ਹੀ ਪੈਂਦਾ। ਸਾਡੇ ਇੱਥੇ ਸੰਗਰੂਰ ਫੜਿਆ ਗਿਆ ਜੀ, ਦੁਕਾਨਾਂ ਸੀ ਖੜੇ, ਇੱਥੇ ਖੰਨੇ ਫੜਿਆ ਗਿਆ।
ਹਾਂ ਹਾਂਜੀ ਹਾਂਜੀ ਮੈਂ ਹਾਂਜੀ, ਮੇਰੀ ਸਿਸਟਰ ਆ ਸੰਗਰੂਰ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਵੀ ਦਵਾਈ ਲਵਾਈ ਨਾ ਤੇ ਵੀ ਉਹ ਨਿਗਾਹ ਤੇ ਅਸਰ ਪਾਉਂਦੀ ਆ ਤੇ ਕਰਕੇ।
ਸਾਡੇ ਤਾਂ ਚਿਰਾਗ ਦਾ ਤੇਲ ਲੱਗਦਾ, ਜਿਹੜਾ ਆਪਾਂ ਚਿਰਾਗ ਦੇਖਦੇ ਆ ਨਾ, ਇਹਦਾ ਹੀ ਤੇਲ ਲਾਉਂਦੇ ਆ ਆਪਾਂ, ਹੋਰ ਕੁਝ ਨਹੀਂ ਲਾਉਂਦੇ।
ਹਾਂ ਹਾਂਜੀ। ਹਾਂਜੀ। ਹਾਂਜੀ ਹਾਂਜੀ, ਇਹ ਬਸ ਇਹਦਾ ਵੀ ਕੋਈ ਥਾਈ ਸਾਈਡ ਇਫੈਕਟ ਨਹੀਂਗਾ।
ਦੇਖੋ ਦੇਖੋ ਭੈਣ ਜੀ, ਜੇ ਇਹ ਕੋਈ ਨੁਕਸ ਹੋਵੇ ਨਾ, ਸਾਨੂੰ ਤੀਸਰੀ ਚੌਥੀ ਪੀੜ੍ਹੀ ਹੈ, ਕੋਈ ਨਾ ਕੋਈ ਨੁਕਸ ਹੋਣਾ ਚਾਹੀਦਾ।
ਹੂੰ। ਹਾਂਜੀ।
ਕਿਤੇ ਅੱਜ ਕੰਪਲੇਂਟ ਨਹੀਂ ਹੈਗੀ।
ਹਾਂਜੀ ਹਾਂਜੀ।
ਅਫਸਰ ਆਏ ਬੜੇ ਦੇਖੇ, ਉਹ ਦੂਰੋਂ ਦੇਖ ਕੇ ਚਲੇ, ਕਹਿੰਦੇ ਇਹਦਾ ਬਖਸ਼ੇ ਇਹਨਾਂ ਨੂੰ, ਇਹਨੂੰ ਕੀ ਕਹੀਏ ਆਪਾਂ।
ਹਾਂਜੀ, ਪਰ ਨਹੀਂ ਅੰਕਲ, ਦੇਖ ਹੁਣ ਇਹ ਸਰ੍ਹੋਂ ਦਾ ਤੇਲ ਆ, ਇਹਦਾ ਕੋਈ ਨੁਕਸਾਨ ਨਹੀਂ ਗਾ ਆਪਾਂ ਨੂੰ ਆਪਾਂ ਨੂੰ ਪਤਾ। ਤੇ ਇੱਕ ਚਿਰਾਗ ਆ ਵੀ ਆਪਾਂ ਨੇਚਰ ਨਾਲ ਲਾਵਾਂਗੇ ਤੇ ਆਪਣਾ ਵਧੀਆ ਠੀਕ ਹੋਊ, ਇਹ 'ਚ ਕੋਈ ਕੈਮੀਕਲ ਨਹੀਂ ਪਾਇਆ।
ਦੇਖੋ ਇਹ ਬੈਠੇ ਮਾਲਕ ਬੈਠੇ ਚਿਰਾਗ ਵਾਲੇ,
ਹਾਂਜੀ, ਤੇ ਇਹ ਬਾਬਾ ਜੀ ਨੂੰ ਮੰਨਦੇ ਆ, ਲਾਡੀ ਸ਼ਾਹ ਤੇ ਮੁਰਾਦ ਸ਼ਾਹ।
ਲਾਡੀ ਸ਼ਾਹੀ ਮੁਰਾਦ ਸਾਹਿਬ।
ਇਹਨਾਂ ਦਾ ਨਕੋਦਰ 'ਚ ਬਹੁਤ ਵੱਡੀ ਜਗ੍ਹਾ ਬਣੀ ਹੋਈ ਹੈ ਇਹਨਾਂ ਦੇ ਬਾਬਾ ਜੀ ਦੀ।
ਅਸੀਂ ਹਰ ਸਾਲ ਛੱਬੀ ਸਤੰਬਰ ਸਤੰਬਰ ਨੂੰ ਮੇਲਾ ਕਰਾਉਂਦੇ ਹਾਂ, ਬੜਾ ਤਗੜਾ ਕਰਦਾ।
ਅੱਛਾ, ਤੁਸੀਂ ਉੱਥੇ ਨਕੋਦਰ
ਇਹ ਸਭ ਇਹ ਸਭ ਕਾਰ ਸਕੂਟਰ ਸਭ ਉਹਦੀ ਦੇਣ, ਮੇਰਾ ਕੁਛ
ਹੀ ਜਾਂਦੇ ਆ, ਆਈ ਜਾਂਦੇ ਦਿਨ ਦੇ, ਮਤਲਬ ਇਹਨਾਂ ਦਾ ਪ੍ਰੋਪਰ ਟਾਈਮ ਸ਼ਾਮ ਵਜੇ ਸ਼ਾਮ ਦਾ ਵਾ।
ਉਧਰ ਵੀਰੇ ਉਰੇ ਆ ਜਾ, ਗਿਆ ਉੱਥੇ ਪਿੱਛੇ ਕੋਈ ਕਿੱਦਾਂ ਲੱਗ ਗਿਆ ਮੈਨੂੰ ਬਾਹਰ
ਹੂੰ ਤੇ ਮੇਰੇ ਬੈਠੇ ਬੈਠੇ ਤੋਂ ਹੀ ਆ ਗਏ, ਵਾਹਵਾ ਜਾਣੇ ਆਏ ਆ ਤੇ ਲਵਾਉਣ ਨੂੰ ਇਹਨਾਂ ਕੋਲ। ਕਹਿੰਦੇ ਅਸੀਂ ਸਾਨੂੰ ਕਈ ਵਾਰ ਰੋਟੀ ਖਾਣ ਦਾ ਟਾਈਮ ਵੀ ਨਹੀਂ ਮਿਲਦਾ, ਮਤਲਬ ਵੀ ਅਸੀਂ ਵੀ ਇੰਨਾ ਰਸ਼ ਹੋ ਜਾਂਦਾ। ਫਿਰ ਇਸ ਕਰਕੇ ਇਹਨਾਂ ਨੇ ਬਣਾਇਆ ਵਾ ਆਪਣਾ ਪ੍ਰੋਪਰ ਟਾਈਮ ਦਿੱਤਾ।
ਉਧਰ ਵੀ ਇਹ ਵੀ।
ਆਹ ਦੇਖੋ ਜੀ, ਇਹਦੇ 'ਚ ਆਪਾਂ ਨੂੰ ਦਵਾਈ ਦਿੱਤੀ ਸੀ ਤੇ ਉਹਨਾਂ ਨੇ ਆਪਾਂ ਨੂੰ ਚਾਰ ਹਿੱਸੇ ਕਰਨ ਨੂੰ ਕਿਹਾ ਸੀ ਤੇ ਆਪਾਂ ਚਾਰ ਹਿੱਸੇ ਕਰ ਲਏ। ਤੇ ਇਹ ਚਾਰ ਹਿੱਸੇ, ਮਤਲਬ ਇੱਕ ਹਿੱਸਾ ਇੱਕ ਹਫ਼ਤੇ, ਮਤਲਬ ਚਾਰ ਹਫ਼ਤਿਆਂ ਦੀ ਦਿੱਤੀ ਦਵਾਈ। ਤੇ ਇਹਦੇ 'ਚ ਥੋੜ੍ਹੀ ਜਿਹੀ ਘੱਟ ਲੱਗਦੀ ਮੈਨੂੰ, ਚਮਚੇ ਨਾਲ ਦੇਖਦੇ ਹਾਂ, ਚਮਚੇ ਨਾਲ ਕਰਦੇ ਹਾਂ। ਹੁਣ ਠੀਕ ਆ, ਹੁਣ ਬਰੋਬਰ ਆ। ਤੇ ਇਹ ਸਿਰਫ ਮੰਗਲਵਾਰ ਛੱਡਣਾ ਤੇ ਮੰਗਲਵਾਰ ਛੱਡ ਕੇ ਬੁੱਧਵਾਰ ਤੋਂ ਸ਼ੁਰੂ ਕਰਨੀ ਆ। ਫਿਰ ਮਤਲਬ ਮੰਗ ਇੱਕ ਇੱਕ ਹਫ਼ਤਾ ਮੰਗਲਵਾਰ ਤੋਂ ਪਹਿਲਾਂ ਇਹ ਖਤਮ ਕਰ ਦੇਣੀ ਆ। ਇਹ ਸਰ੍ਹੋਂ ਦੇ ਤੇਲ 'ਚ ਐਂ ਪਾ ਦੇਣਾ। ਹੁਣ ਦੇਖਦੇ ਹਾਂ ਕਿਵੇਂ ਦੀ ਬਣਦੀ ਆ। ਉਹਨਾਂ ਕੋਲ ਲੋਕਲ ਸ਼ੀਸ਼ੀਆਂ ਵੀ ਸੀਗੀਆਂ, ਮਤਲਬ ਜਿਹੜੇ ਜਾ ਸਕਦੇ ਆ ਮੰਗਲਵਾਰ ਦੀ ਮੰਗਲਵਾਰ ਮੰਗਲਵਾਰ ਦਵਾਈ ਲਾਉਂਦੇ ਆ, ਫਿਰ ਮੰਗਲਵਾਰ ਦੀ ਮੰਗਲਵਾਰ ਜਾ ਸਕਦੇ ਆ ਲੋਕਲ, ਉਹਨਾਂ ਲਈ ਹੈਗਾ। ਇਹ ਆਪਾਂ ਦੂਰ ਦੇ, ਜਿਵੇਂ ਦੂਰ ਜਲੰਧਰ ਤੋਂ ਬਹੁਤ ਜਣੇ ਆਏ ਸੀ ਬੈਠੇ ਤੋਂ, ਕੋਈ ਜਲੰਧਰ ਤੋਂ, ਕੋਈ ਕਿਤੋਂ। ਆਹ ਲੇਪ ਇੱਦਾਂ ਦਾ ਬਣ ਗਿਆ। ਜੇ ਕੋਈ ਸ਼ੀਸ਼ੀ ਸ਼ੂਸ਼ੀ ਹੈਗਾ ਤਾਂ ਉਹਦੇ 'ਚ ਭਰ ਲਵੇ, ਇਹ ਆਪਣਾ ਹਫ਼ਤਾ ਨਿਕਲ ਜੂਗਾ। ਥੋੜ੍ਹਾ ਤੇਲ ਹੋਰ ਪਾਉਣਾ ਪੈਣਾ।
ਪਾ ਲੈਂਦੇ ਤੇਲ ਅਤੇ ਆਪਣੇ ਤਿੰਨ ਪੁੜੀਆਂ ਹੋ ਗਈਆਂ, ਇਹਨਾਂ ਨੂੰ ਅਲੱਗ-ਅਲੱਗ ਕਰਦੇ ਹਾਂ। ਆਪਾਂ ਨੂੰ ਚਾਰ ਪੁੜੀਆਂ ਬਣਾਉਣ ਨੂੰ ਕਿਹਾ ਸੀਗਾ, ਆਹ ਇੱਕ ਪੁੜੀ ਆਪਾਂ ਇਹਦੇ 'ਚ ਪਾ ਲਈ ਅਤੇ ਆਹ ਤਿੰਨ ਹੈਗੀਆਂ ਨੇ। ਪਹਿਲੇ ਹਫ਼ਤੇ ਆਪਾਂ ਅੱਜ ਸ਼ੁਰੂ ਕਰਦੇ ਹਾਂ, ਅੱਜ ਬੁੱਧਵਾਰ ਹੈ, ਅਤੇ ਫਿਰ ਆਹ ਅਗਲੀ ਵਾਰੀ ਆਪਾਂ ਐਂ ਚੱਕਣੀ ਸੌਖੀ ਆ ਜੀ। ਇਹ ਬਣ ਗਿਆ ਆਪਣਾ ਪੇਸਟ। ਆਪਾਂ ਤੇਲ ਥੋੜ੍ਹਾ ਜਿਹਾ ਹੋਰ ਪਾ ਲਿਆ ਕਿ ਆਪਣੇ ਛੇ ਦਿਨ ਲੰਘ ਜਾਣ, ਕਿਉਂ ਮੰਗਲਵਾਰ ਤਾਂ ਛੱਡਣਾ ਹੀ ਆ, ਫਿਰ ਛੇ ਦਿਨ ਹੀ ਹੋ ਗਏ। ਐ ਬਣ ਗਿਆ। ਅਤੇ ਹੁਣ ਆਪਾਂ ਦੇਖਦੇ ਹਾਂ ਲਾ ਕੇ ਇਹਨੂੰ। ਹੁਣ ਆਪਾਂ ਲਾਉਣ ਲੱਗੇ ਦਵਾਈ, ਅਤੇ ਮਾੜਾ ਜਿਹਾ ਮੈਂ ਪ੍ਰੀਤ ਨੂੰ ਕਹਿੰਦੀ, ਪ੍ਰੀਤ ਮੇਰਾ ਸਿਰ ਦਿਖਾ ਦੇ, ਮੇਰੇ ਮਤਲਬ ਵਾਲ ਦਿਖਾ ਦੇ ਸਿੱਧੇ ਸਿੱਧੇ ਵੀ ਕਿਵੇਂ ਹੋ ਗਏ ਸ਼ੁਰੂ।
ਹੂੰ।
ਹਾਂ, ਬ ਆਹ ਦੇਖੋ ਮੇਰੇ ਵਾਲ ਨਾ ਬਹੁਤ ਜ਼ਿਆਦਾ ਸਿੱਧੇ ਆ, ਦੇਖੋ ਇੱਧਰ।
ਮਤਲਬ ਜੇ ਆਪਾਂ ਚੀਰ ਕੱਢਦੇ ਆ ਤਾਂ ਚੀਰ ਕਿੱਡਾ ਵੱਡਾ ਨਿਕਲਦਾ ਬੇਸਿਕਲੀ, ਹਨਾ?
ਹਾਂ, ਮਤਲਬ ਹਾਂ ਬੇਸਿਕਲੀ ਹਾਂ।
ਕਹਿਣ ਦਾ ਮਤਲਬ ਇਹ ਆ।
ਅਤੇ ਇਹਦੀ ਨਾ ਮੈਂ ਫੋਟੋ ਵੀ ਖਿੱਚੂੰਗੀ ਵੀ ਮਤਲਬ ਆਪਾਂ ਚਾਰ ਹਫ਼ਤੇ ਬਾਅਦ ਦੇਖਾਂਗੇ ਵੀ ਆਪਾਂ ਨੂੰ ਰਿਜ਼ਲਟ ਕੀ ਮਿਲਦਾ ਹੈ ਨਾ, ਵੀ ਆਪਾਂ ਵੀ ਤੁਹਾਨੂੰ ਵੀ ਮਤਲਬ ਹੋਵੇ ਵੀ ਹਾਂ।
ਹਾਂ।
ਅਤੇ ਹੁਣ ਦੇਖੋ ਮੇਰੇ ਵਾਲ ਕਿੰਨੇ ਆ, ਮਤਲਬ ਡਾਈ ਲਾਈ ਕਰਕੇ ਨਾ ਜੇ ਪਤਾ ਨਹੀਂ ਲੱਗਦਾ, ਜੇ ਡਾਈ ਤੋਂ ਬਗੈਰ ਹੋਵੇ ਫਿਰ ਮੇਰਾ ਮਲਦਾ ਮੇਰਾ ਮਤਲਬ ਸਿਰ ਦਾ, ਫਿਰ ਇੰਨੇ ਵਾਲ ਥੋੜ੍ਹੇ ਆ। ਸ਼ੀਸ਼ੇ ਦੇ ਕੋਲੇ ਜਾ ਕੇ ਲਾ ਕੇ ਆਉਂਦੀ, ਮੈਨੂੰ ਐ ਤਾਂ ਮੈਨੂੰ ਪਤਾ ਨਹੀਂ ਲੱਗਣਾ ਸ਼ੀਸ਼ੇ ਦੇ ਸਾਹਮਣੇ ਕਰਕੇ ਫਿਰ ਕਿ ਹਨੇਰਾ ਪੈਂਦਾ ਆ। ਹਾਂ, ਮੈਂ ਲਾ ਕੇ ਤੁਹਾਨੂੰ ਦੇ ਦਿਖਾਉਂਦੀ ਹਾਂ। ਮੈਂ ਨਾ ਸਵੇਰੇ ਫੋਨ ਕਰਕੇ ਪੁੱਛੂੰਗੀ ਵੀ ਅੰਕਲ ਨੂੰ ਵੀ ਮਸਾਜ ਕਰਨੀ ਕਿ ਵੈਸੇ ਲਾਉਣਾ ਹੀ ਆ, ਮੈਂ ਭੁੱਲ ਗਈ। ਫਿਰ ਮੈਂ ਤੁਹਾਨੂੰ ਦੱਸ ਦੂੰਗੀ ਵੀ ਮਸਾਜ ਕਰਨੀ ਹੈ, ਪਰ ਉਹਨੇ ਮਸਾਜ ਨਹੀਂ ਸੀ, ਇੱਦਾਂ ਹੀ ਲਾਉਣਾ ਹੀ ਸੀ ਕਿਹਾ। ਇੱਦਾਂ ਮੈਂ ਨਾ ਡਾਈ ਕਰਕੇ ਮਤਲਬ ਇੰਨਾ ਲੱਗਦਾ ਨਹੀਂ, ਜੇ ਡਾਈ ਤੋਂ ਬਗੈਰ ਫਿਰ ਮੇਰਾ ਆਹ ਵਾਲਾ ਮਾਸ ਮੇਰਾ ਸਾਰਾ ਦੀਂਦਾ, ਫਿਰ ਇੰਨੇ ਵਾਲ ਛਿੱਦੇ ਆ। ਨਾ ਮੇਰਾ ਕੋਈ ਹੇਅਰ ਸਟਾਈਲ ਹੁੰਦਾ, ਕਿਉਂ ਵਾਲ ਛੋਟੇ ਆ, ਵੈਸੇ ਹਲਕੇ ਆ। ਕੀ ਪਤਾ ਹੁਣ ਬਾਬਾ ਮੇਰੀ ਰੀਝ ਪੂਰੀ ਕਰ ਦੇਵੇ ਮੇਰੇ ਵਾਲ ਹੇਅਰ ਸਟਾਈਲਾਂ ਦਾ। ਇਹ ਰੋਜ਼ ਜਿੰਨੇ ਦਿਨ ਇਹ ਲਾਉਣੀ ਆ, ਰੋਜ਼ ਰੋਜ਼ ਲਾਉਣੀ ਆ। ਇਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਰੋਜ਼ ਨਹਾਉਣਾ ਸਿਰ ਕਿ ਨਹੀਂ ਨਹਾਉਣਾ, ਪਰ ਲਾਉਣੀ ਰੋਜ਼ ਆ। ਛੇ ਦਿਨ ਛੇ ਦਿਨ ਬਣਦੇ ਆ ਮੰਗਲਵਾਰ ਛੱਡ ਕੇ, ਅਤੇ ਛੇ ਦਿਨ ਲਾਉਣੀ ਆ। ਇਹ ਤੁਹਾਡੀ ਮਰਜ਼ੀ ਵੀ ਤੁਸੀਂ ਨਹਾਉਣਾ ਕਿ ਨਹੀਂ ਨਹਾਉਣਾ। ਤੁਹਾਨੂੰ ਮੈਂ ਨਾ ਕਾਰਡ ਦੇ ਮਗਰ ਦਿਖਾਉਂਗੀ, ਤੁਸੀਂ ਕਲੋਜ਼ ਕਰਕੇ ਦੇਖ ਲਿਓ ਵੀ ਕੀ ਇਹਦੀਆਂ ਮਤਲਬ ਇਹਦੇ ਉਹ ਕਰਨਾ ਵੀ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਵਾ। ਅਤੇ ਇਹ ਹੈ ਤਾਂ ਰਾਖ ਵਰਗੀ ਸੀਗੀ, ਪਤਾ ਨਹੀਂ ਹੁਣ ਬਸ। ਪਰ ਨਾ ਬਹੁਤ ਜਾਣੇ ਉੱਥੇ ਮੇਰੇ ਬੈਠੀ ਤੋਂ ਹੀ ਆ ਗਏ। ਮੈਨੂੰ ਵੀ ਐਂ ਲੱਗਿਆ ਵੀ ਹਾਂ, ਇਹ ਮੇਰੇ ਵੀ ਵਾਲ ਆ ਜਾਣਗੇ ਹੁਣ, ਜਦੋਂ ਇੰਨੇ ਲੋਕਾਂ ਦੇ ਆਉਂਦੇ ਆ। ਇੱਕ ਦਾ ਮੈਂ ਐਕਸਪੀਰੀਅੰਸ ਸੁਣਿਆ, ਕਹਿੰਦੀ ਮੇਰੇ ਤਾਂ ਵਾਲ ਬਹੁਤ ਉਹ ਸੀ, ਮਤਲਬ ਜਿਵੇਂ ਦਾੜ੍ਹੀ 'ਚ ਕਿਸੇ 'ਚ ਗੰਜ ਆ ਜੇ ਐਵੇਂ ਕਰਕੇ ਇੱਥੋਂ ਗਾ ਗੰਜਾ ਨਹੀਂ ਹੁੰਦਾ, ਉਵੇਂ ਦਵਾਈ ਲਾਉਂਦੇ। ਇਹ ਉਹਨਾਂ ਕੋਲ ਕਿਵੇਂ ਹੈ, ਜਿਵੇਂ ਜਾਦੂ ਇਹ ਕੰਘੀ ਹੁੰਦੀ ਹੈ, ਐਵੇਂ ਹੁੰਦੀ ਹੈ ਕੰਘੀ ਜੀ ਨਾ, ਐਂ ਕਰਦੇ ਆ ਉਹਨਾਂ ਕੋਲ ਲੋਹੇ ਸਟੀਲ ਪਤਾ ਨਹੀਂ ਕਾਹਦੀ ਕੰਘੀ, ਐਂ ਕਰਕੇ ਅਤੇ ਫਿਰ ਜਿਹੜਾ ਚਿਰਾਗ 'ਚੋਂ ਤੇਲ ਲਾਉਂਦੇ ਆ ਆਪਣੇ। ਉਸ ਦਿਨ ਨਹੀਂ ਤੇਲ ਲਾਉਣਾ ਜਿੱਦਣ ਉਹ ਤੇਲ ਲਾਉਂਦੇ, ਉਸ ਦਿਨ ਨਹੀਂ ਇਹ ਦਵਾਈ ਲਾਉਣੀ, ਇਹ ਆਪਦੀ ਬਾਅਦ 'ਚ ਸ਼ੁਰੂ ਕਰਨੀ। ਚਲੋ ਜੀ, ਆਪਣੀ ਦਵਾਈ ਲੱਗ ਗਈ ਅਤੇ ਹੁਣ ਆਪਾਂ ਚੱਲਦੇ ਹਾਂ। ਤੁਹਾਨੂੰ ਮੈਂ ਕਾਰਡ ਦਿਖਾਉਂਦੀ ਹਾਂ। ਆਹ ਆਹ ਮਤਲਬ ਉਹਨਾਂ ਦਾ ਕਾਰਡ, ਕ੍ਰਿਸ਼ਨ ਲਾਲ ਬਾਲ ਚਾ ਚਾਰੇ ਵਾਲ ਬਾਲ ਚਾਰੇ ਵਾਲਾ ਲਿਖਿਆ, ਇਹਨਾਂ ਥੱਲੇ ਨੰਬਰ ਆ, ਤੁਸੀਂ ਪੁੱਛ ਸਕਦੇ ਹੋ। ਆਹ ਜਿਵੇਂ ਗੰਜ ਪਈ ਹੋਈ ਹੈ ਥੱਲੇ, ਆਹ ਦਾੜ੍ਹੀ 'ਚ, ਸਿਰ 'ਚ ਐਵੇਂ ਗੰਜ ਹੁੰਦੇ। ਤੁਸੀਂ ਮਾੜਾ ਜਿਹਾ ਮਤਲਬ ਕਲੋਜ਼ ਕਰਕੇ ਚੰਗੀ ਤਰ੍ਹਾਂ ਪੜ੍ਹ ਲਿਓ। ਟਾਈਮ ਟੂਮ ਬਾਹਰਲਾ ਬੋਰਡ 'ਤੇ ਲਿਖਿਆ ਟਾਈਮ 'ਤੇ, ਤਾਂ ਪਿੱਛੇ ਪਿੱਛੇ ਆਹ ਹਾਂ ਹਾਂ ਹੁਣ ਆਉਂਦੇ ਵਧੀਆ। ਪਿੱਛੇ ਆ ਦੇਖ ਲਓ ਕੀ ਕੀ ਹਦਾਇਤਾਂ ਲਿਖੀਆਂ ਹੋਈਆਂ। ਅਤੇ ਤੁਸੀਂ ਮਾੜਾ ਜਿਹਾ ਫੋਨ ਬੰਦ ਕਰਕੇ ਅਤੇ ਮਾੜਾ ਜਿਹਾ ਦੇਖ ਲਓ ਤੁਸੀਂ ਕੀ ਲਿਖਿਆ ਹੈ। ਮੇਰਾ ਨਾ ਹੁਣ ਵੀਡੀਓ ਬਣਦੀ ਨਹੀਂ, ਰਾਤ ਹੋ ਗਈ ਆ। ਤਾਂ ਹਾਂ, ਹੁਣ ਇੱਥੇ ਠੀਕ ਆ, ਇੱਥੇ ਤੁਸੀਂ ਪੜ੍ਹ ਸਕਦੇ ਹੋ ਚੰਗੀ ਤਰ੍ਹਾਂ। ਅਤੇ ਪਲੀਜ਼ ਜੇ ਜੇ ਤੁਹਾਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਦਵਾਈ ਜਾ ਕੇ ਲੈ ਸਕਦੇ ਹੋ ਉੱਥੋਂ। ਅਤੇ ਵੀ ਮੇਰੇ ਬੈਠੇ ਤਾਂ ਬਹੁਤ ਜਣੇ ਆਏ, ਮੈਨੂੰ ਐਂ ਲੱਗਦਾ ਵੀ ਮੇਰਾ ਵੀ ਹੋ ਜੂਗਾ। ਦੇਖੋ ਮੇਰਾ ਮੱਥਾ ਕਿੱਡਾ, ਵਾਲ ਮੇਰੇ ਸਾਰੇ ਝੜੇ ਪਏ ਆ, ਪਤਾ ਨਹੀਂ ਬਹੁਤ ਜ਼ਿਆਦਾ ਝੜ ਗਏ ਸੀ। ਅਤੇ ਮੈਂ ਵੀ ਮੈਨੂੰ ਵੀ ਪਤਾ ਲੱਗਿਆ ਤਾਂ ਕਰਕੇ ਮੈਂ ਫਿਰ ਲੈ ਕੇ ਆਈ ਹਾਂ। ਅਤੇ ਤੁਸੀਂ ਵੀ ਲੈ ਕੇ ਆਇਓ ਦਵਾਈ, ਜੇ ਤੁਹਾਨੂੰ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਹੈਗੀ ਹੈ ਤਾਂ ਉੱਥੋਂ ਜਾ ਕੇ ਲੈ ਲੈ ਜਾ ਸਕਦੇ ਹੋ ਦਵਾਈ ਤੁਸੀਂ। ਅਤੇ ਤੁਸੀਂ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਐਕਸਪੀਰੀਅੰਸ ਕਿਵੇਂ ਆ ਦਵਾਈ ਲਾ ਕੇ, ਵੀ ਤੁਹਾਡੇ 'ਤੇ ਇੱਦਾਂ ਕੋਈ ਪ੍ਰੋਬਲਮ ਆ। ਚੱਲ ਫਿਰ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਅਗਲੇ ਬਲੌਗ 'ਚ ਕੋਈ ਨਵੇਂ 'ਚ। Thank you ਜੀ, ਤੁਹਾਡਾ ਧੰਨਵਾਦ। ਜੇ ਮੇਰਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਕਰਿਓ। ਧੰਨਵਾਦ।